ਸਾਰੇ ਮਿੱਤਰਾਂ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਵਾਰੀ ਜ਼ਿੰਦਗੀ ਬਤੀਤ ਕਰਦਿਆਂ ਹੋਇਆਂ ਸਾਨੂੰ ਬਹੁਤ ਸਾਰੇ ਮਿੱਤਰ, ਪਿਆਰੇ, ਯਾਰ, ਦੋਸਤ, ਫਰੈਂਡ, ਕੋਈ ਵੀ ਨਾਮ ਲੈ ਲਓ, ਉਹ ਸਾਨੂੰ ਮਿਲਦੇ ਨੇ, ਪਰ ਕਈ ਵਾਰੀ ਜ਼ਿੰਦਗੀ ਦੀਆਂ ਐਸੀਆਂ ਮਜਬੂਰੀਆਂ ਬਣ ਜਾਂਦੀਆਂ ਹਨ ਕਿ ਸਾਨੂੰ ਉਹਨਾਂ ਨਾਲੋਂ ਵਿਛੜਨਾ ਪੈ ਜਾਂਦਾ ਹੈ। ਪਰ ਕਈ ਵਾਰੀ ਅਸੀਂ ਮਿਲ ਵੀ ਸਕਦੇ ਹੁੰਦੇ ਹਾਂ, ਪਰ ਸਾਡੇ ਅੰਦਰੋਂ ਈਗੋ ਕਹਿ ਲਓ ਜਾਂ ਕੁਛ ਵੀ ਕਹਿ ਲਓ, ਰੁਪਏ, ਪੈਸੇ, ਧਨ ਦੌਲਤ ਦਾ ਹੰਕਾਰ ਕਹਿ ਲਓ, ਅਸੀਂ ਜਾਣ ਬੁੱਝ ਕੇ ਸਾਰੀ ਜ਼ਿੰਦਗੀ ਵਿਛੜੇ ਰਹਿੰਦੇ ਹਾਂ। ਇੱਕ ਕੋਸ਼ਿਸ਼ ਕਰੀਏ ਤੇ ਅਸੀਂ ਮਿਲ ਸਕਦੇ ਹਾਂ। ਇਸੇ ਨੂੰ ਸੰਬੰਧਿਤ ਅੱਜ ਦੀ ਇੱਕ ਵਿਸ਼ੇਸ਼ ਕਵਿਤਾ ਸਾਡੇ ਮਹਾਨ ਕਵੀ ਭਾਈ ਮਨਪ੍ਰੀਤ ਸਿੰਘ ਜੀ ਬੋਤੀਆਂ ਵਾਲਾ ਉਹਨਾਂ ਦਾ ਪਿੰਡ ਹੈ, ਉਹਨਾਂ ਨੇ ਆਪਣੇ ਸਾਥੀ ਭਾਈ ਸੱਤਾ ਫਰੀਦ ਸਰਾਏ ਨੂੰ ਭੇਜੀ ਹੈ ਗਾਉਣ ਵਾਸਤੇ, ਤੇ ਇਹ ਕਵਿਤਾ ਗਾ ਕੇ ਅਸੀਂ ਮਿੱਤਰਾਂ ਦੋਸਤਾਂ ਦੀ ਖੁਸ਼ੀ ਪ੍ਰਾਪਤ ਕਰ ਰਹੇ ਹਾਂ।
ਆ ਮਿਲੀਏ ਗਲ ਲੱਗ ਕੇ, ਛੱਡ ਕੇ ਝਗੜੇ ਝੇੜੇ, ਸਭ ਨੇ ਹੈ ਤੁਰ ਜਾਵਣਾ ਜਾਵਣਾ, ਮੁੜ ਨੀ ਵੱਜਣੇ ਗੇੜੇ।
ਕੁੱਲੀ ਕੱਖਾਂ ਦੀ ਜੋ ਕਦੇ ਮਹਿਲ ਦੇ ਸਮਾਨ ਸੀ, ਅੱਜ ਉਹਨਾਂ ਨੂੰ ਚੁਬਾਰਿਆਂ ਦਾ ਬੜਾ ਮਾਣ ਸੀ, ਅੱਜ ਉਹਨਾਂ ਨੂੰ ਚੁਬਾਰਿਆਂ ਦਾ ਬੜਾ ਮਾਣ ਸੀ।
ਆ ਕਿਵੇਂ ਅਸਾਂ ਦੇ ਵਿਚਾਲੇ ਨੋਟ ਕੰਧ ਹੋ ਗਏ, ਸਾਡੇ ਸੱਜਣ ਜੀ ਈਦ ਵਾਲੇ ਚੰਦ ਹੋ ਗਏ, ਸਾਡੇ ਸੱਜਣ ਜੀ ਈਦ ਵਾਲੇ ਚੰਦ ਹੋ ਗਏ।
ਬੋਲ ਖੁੱਭ ਗਏ ਨੇ ਤੁਹਾਡੇ ਸੀਨੇ ਤੀਰ ਦੀ ਤਰ੍ਹਾਂ, ਦਿਲ ਚੀਰ ਗਏ ਨੇ ਸਾਡਾ ਸ਼ਮਸ਼ੀਰ ਦੀ ਤਰ੍ਹਾਂ, ਦਿਲ ਚੀਰ ਗਏ ਨੇ ਸਾਡਾ ਸ਼ਮਸ਼ੀਰ ਦੀ ਤਰ੍ਹਾਂ।
ਵਾਹ ਬਈ। ਉਹ ਜਿਹੜੇ ਬਹੁਤ ਸੀ ਪਿਆਰੇ ਨਾ ਪਸੰਦ ਹੋ ਗਏ, ਉਹ ਜਿਹੜੇ ਬਹੁਤ ਸੀ, ਹਾਂ ਜਿਹੜੇ ਬਹੁਤ ਸੀ ਪਿਆਰੇ ਨਾ ਪਸੰਦ ਹੋ ਗਏ, ਸਾਡੇ ਸੱਜਣ ਜੀ ਈਦ ਵਾਲੇ ਚੰਦ ਹੋ ਗਏ, ਸਾਡੇ ਸੱਜਣ ਜੀ ਈਦ ਵਾਲੇ ਚੰਦ ਹੋ ਗਏ।
ਉਹ ਖੌਰੇ ਕਿਹੜੀ ਹਵਾ ਦੇ ਵਿੱਚ ਰਹਿਣ ਲੱਗ ਪਏ, ਕੌਣ ਆਖ ਕੇ ਬੁਲਾਵੇ ਪਰੇ ਬਹਿਣ ਲੱਗ ਪਏ, ਕੌਣ ਆਖ ਕੇ ਬੁਲਾਵੇ ਪਰੇ ਬਹਿਣ ਲੱਗ ਪਏ।
ਆ ਦਰ ਸਾਡੇ ਲਈ ਉਹਨਾਂ ਵਾਲੇ ਬੰਦ ਹੋ ਗਏ, ਸਾਡੇ ਸੱਜਣ ਜੀ, ਹਾਂ ਸਾਡੇ ਸੱਜਣ ਜੀ ਈਦ ਵਾਲੇ ਚੰਦ ਹੋ ਗਏ, ਸਾਡੇ ਸੱਜਣ ਜੀ ਈਦ ਵਾਲੇ ਚੰਦ ਹੋ ਗਏ।
ਲਿਖ ਦਿੰਦੇ ਮਜਬੂਰੀ ਐਸੀ ਗੱਲ ਕੋਈ ਨਾ, ਲਿਖ ਦਿੰਦੇ ਮਜਬੂਰੀ ਐਸੀ ਗੱਲ ਕੋਈ ਨਾ, ਇਹੀ ਗੱਲ ਫੇਰ ਅਸਾਂ ਕੋਲੋਂ ਝੱਲ ਹੋਈ ਨਾ, ਇਹੀ ਗੱਲ ਫੇਰ ਅਸਾਂ ਕੋਲੋਂ ਝੱਲ ਹੋਈ ਨਾ।
ਆਂਦੇ ਅਸਾਂ ਤੋਂ ਤਰੇੜੇ ਕੁਝ ਤੰਦ ਹੋ ਗਏ, ਓ ਆਂਦੇ ਅਸਾਂ ਤੋਂ, ਹਾਂ ਆਂਦੇ ਅਸਾਂ ਤੋਂ ਤਰੇੜੇ ਕੁਝ ਤੰਦ ਹੋ ਗਏ। ਸਾਡੇ ਸੱਜਣ ਜੀ ਈਦ ਵਾਲੇ ਚੰਦ ਹੋ ਗਏ, ਸਾਡੇ ਸੱਜਣ ਜੀ ਈਦ ਵਾਲੇ ਚੰਦ ਹੋ ਗਏ।
ਪ੍ਰੀਤ ਰੋਂਦਾ ਸੀ ਗੱਲਾਂ ਹੁਸ਼ਿਆਰੀਆਂ ਉੱਤੇ, ਰੋਣਾ ਆਇਆ ਫੇਰ ਅੱਜ ਦੁਸ਼ਵਾਰੀਆਂ ਉੱਤੇ, ਰੋਣਾ ਆਇਆ ਫੇਰ ਅੱਜ ਦੁਸ਼ਵਾਰੀਆਂ ਉੱਤੇ।
ਜ਼ਹਿਰ ਸਾਨੂੰ ਅਤੇ ਆਪ ਗੁਲਕੰਦ ਹੋ ਗਏ। ਸਾਡੇ ਸੱਜਣ ਜੀ, ਹਾਂ ਸਾਡੇ ਸੱਜਣ ਜੀ ਈਦ ਵਾਲੇ ਚੰਦ ਹੋ ਗਏ।
ਸਾਡੇ ਸੱਜਣ ਜੀ ਈਦ ਵਾਲੇ ਚੰਦ ਹੋ ਗਏ।